ਸਵਾਗਤ ਹੈ ਜੀ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਪੰਜਾਬ ਦੇ Fatehgarh Sahib ਦੇ ਵਿੱਚ ਪੈਂਦੇ ਪਿੰਡ ਸਨੀਪੁਰ ਦੇ ਵਿੱਚ ਇੱਕ ਐਸੀ ਘਟਨਾ ਘਟੀ, ਇੱਕ ਪਰਿਵਾਰ ਸੀ ਜਿਹੜਾ ਉਹ ਪੂਰੇ ਦਾ ਪੂਰਾ ਉਜੜ ਗਿਆ। ਕੀ ਆ ਇਹ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦੋਸਤੋ, ਅਕਸਰ ਪਰਿਵਾਰ ਦੇ ਵਿੱਚ ਛੋਟੀਆਂ-ਛੋਟੀਆਂ ਲੜਾਈਆਂ, ਛੋਟੇ-ਛੋਟੇ ਝਗੜੇ ਹੁੰਦੇ ਰਹਿੰਦੇ ਨੇ। ਕਈ ਵਾਰ ਉਹ ਝਗੜੇ ਇੰਨੇ ਜ਼ਿਆਦਾ ਵੱਧ ਜਾਂਦੇ ਨੇ ਕਿ ਤਲਾਕ ਦੇ ਤੱਕ ਨੌਬਤ ਆ ਜਾਂਦੀ ਆ। ਕੀ ਹੋਇਆ, ਆਮਿਰ ਖਾਨ ਦਾ ਵਿਆਹ ਰੇਸ਼ਮਾ ਰਾਣੀ ਦੇ ਨਾਲ ਹੁੰਦਾ। ਜਦੋਂ ਰੇਸ਼ਮਾ ਰਾਣੀ ਦਾ ਵਿਆਹ ਹੁੰਦਾ ਤਾਂ ਥੋੜ੍ਹੇ ਟਾਈਮ ਲੰਘਦਾ, ਉਸ ਤੋਂ ਬਾਅਦ ਉਹਨਾਂ ਦੀ ਇੱਕ ਬੇਟੀ ਹੁੰਦੀ ਹੈ ਜਿਹਦਾ ਨਾਮ ਰਿਹਾਨਾ, ਜੋ ਕਿ ਚਾਰ ਸਾਲ ਦੀ ਸੀ। ਚਾਰ ਸਾਲ ਦੇ ਵਿੱਚ ਹੀ ਰੇਸ਼ਮਾ ਅਤੇ ਆਮਿਰ ਖਾਨ ਦੀ ਲੜਾਈ ਹੈ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਤੇ ਆਮਿਰ ਖਾਨ ਆਪਣੀ ਪਤਨੀ ਰੇਸ਼ਮਾ ਰਾਣੀ ਨੂੰ ਵਾਰ-ਵਾਰ ਇਹ ਗੱਲ ਕਹਿੰਦਾ ਸੀ ਕਿ ਮੈਂ ਤੇਥੋਂ ਤਲਾਕ ਲੈਣਾ। ਤਾਂ ਜਿਹੜੀ ਰੇਸ਼ਮਾ ਰਾਣੀ ਸੀ ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ। ਤਾਂ ਉਸਨੇ ਇਸੇ ਗੱਲ ਤੋਂ ਪਰੇਸ਼ਾਨ ਹੋ ਕੇ ਤਾਂ ਇਸ ਤੋਂ ਬਾਅਦ ਰੇਸ਼ਮਾ ਨੇ ਅਤੇ ਉਸਦੀ ਚਾਰ ਸਾਲ ਦੀ ਬੇਟੀ ਨੇ Fatehgarh Sahib ਦੀ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਸਬ ਇੰਸਪੈਕਟਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਰੇਸ਼ਮਾ ਦੇ ਭਰਾ ਨੂਰ ਮੁਹੰਮਦ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਮੇਰੀ ਭੈਣ ਨੂੰ ਉਸਦਾ ਸਹੁਰਾ ਪਰਿਵਾਰ ਅਤੇ ਉਸਦਾ ਪਤੀ ਆਮਿਰ ਖਾਨ ਜੋ ਕਿ ਬਹੁਤ ਜ਼ਿਆਦਾ ਤੰਗ ਕਰਦੇ ਸੀ ਤੇ ਉਸ ਨੂੰ ਵਾਰ-ਵਾਰ ਕਹਿੰਦੇ ਸੀ ਕਿ ਅਸੀਂ ਤੈਨੂੰ ਤਲਾਕ ਦੇ ਦੇਵਾਂਗੇ, ਅਤੇ ਇਸ ਤੋਂ ਤੰਗ ਆ ਕੇ ਮੇਰੀ ਭੈਣ ਰੇਸ਼ਮਾ ਰਾਣੀ ਨੇ ਨਹਿਰ ਦੇ ਵਿੱਚ ਜਾ ਕੇ ਆਪਣੀ ਬੇਟੀ ਨੂੰ ਨਾਲ ਲੈ ਕੇ ਖੁਦਕੁਸ਼ੀ ਕਰ ਲਈ। ਤਾਂ ਇਸ ਤੋਂ ਬਾਅਦ ਪੁਲਿਸ ਨੇ ਦੋਸ਼ੀਆਂ ਦੇ ਉੱਤੇ ਮਾਮਲਾ ਦਰਜ ਕਰ ਲਿਆ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।